सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए।
ਸਤਿ ਸ਼੍ਰੀ ਅਕਾਲ Dosto, Job alert by Hardeep channel में आपका स्वागत है। आज एक और नई भर्ती के नोटिफिकेशन के साथ हाजिर हुआ हूँ। मेरा वीडियो आपको अच्छा लगे लाइक शेयर कमेंट जरूर करना। जेकर दोस्तों मेरे चैनल पे पहली बार विजिट कर रहे हो तो मेरे चैनल को सब्सक्राइब करना मत भूलना, हर सरकारी नौकरी की जानकारी सबसे पहले पाने के लिए। चलो दोस्तों आज का वीडियो स्टार्ट करते हैं। दोस्तों जो आज का नोटिफिकेशन आया ਪੰਜਾਬ ਆਂਗਣਵਾੜੀ ਵਰਕਰਾਂ ਹੈਲਪਰਾਂ की भर्ती Sangrur bharti 2019,योग्यता दसवीं पास आपने किया तो अप्लाई कर सकते हो जी। ਉਮਰ ਦੀ ਗੱਲ ਕਰੀਏ ਅਠਾਰਾਂ ਤੋਂ ਪੈਂਤੀ ਸਾਲ ਜੋ ਤੁਹਾਡੀ ਏਜ ਆ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਔਰ ਲਾਸਟ ਡੇਟ ਤੀਹ ਦਿਨ ਦੇ ਅੰਦਰ ਅੰਦਰ ਤੀਹ ਦਿਨ ਦੇ ਅੰਦਰ ਅੰਦਰ ਤੁਸੀਂ ਅਪਲਾਈ ਕਰ ਦੇਣਾ ਜੀ। ਪਬਲਿਕ ਨੋਟਿਸ, ਜ਼ਿਲ੍ਹਾ ਸੰਗਰੂਰ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਅਸਾਮੀਆਂ ਲਈ ਮਹਿਲਾ ਬਿਨੈਕਾਰਾਂ ਤੋਂ ਬਿਨੈ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ। ਇਹ ਸਿੱਧੇ ਪੱਤਰ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਜਾਂ ਪਿੰਡ ਦੇ ਸਰਪੰਚ ਨੂੰ ਭੇਜੇ ਜਾਣ। ਇਸ਼ਤਿਹਾਰ ਪ੍ਰਕਾਸ਼ਿਤ ਹੋਣ ਦੇ ਤੀਹ ਦਿਨ ਤੋਂ ਬਾਅਦ ਕੋਈ ਬਿਨੈ ਪੱਤਰ ਪ੍ਰਵਾਨ ਨਹੀਂ ਕੀਤਾ ਜਾਵੇਗਾ। ਹੇਠ ਲਿਖੀਆਂ ਅਸਾਮੀਆਂ ਲਈ ਯੋਗਤਾ ਇਸ ਪ੍ਰਕਾਰ ਹੈ ਜੀ। ਨੰਬਰ ਇੱਕ ਜੀ, ਵਿੱਦਿਅਕ ਯੋਗਤਾ ਘੱਟੋ ਘੱਟ ਤੁਸੀਂ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ। ਨੰਬਰ ਦੋ ਜੀ, ਰਿਹਾਇਸ਼ੀ ਯੋਗਤਾ ਸੰਬੰਧਿਤ ਪਿੰਡ ਬਾਰਡਰ ਦੀ ਪੱਕੀ ਵਸਨੀਕ ਹੋਣੀ ਚਾਹੀਦੀ ਹੈ ਜੀ। ਏਜ ਦੀ ਗੱਲ ਕਰੀਏ ਜੀ ਅਠਾਰਾਂ ਤੋਂ ਪੈਂਤੀ ਸਾਲ ਜੀ। ਅੰਗਹੀਣ ਲਈ ਜੀ ਉਮੀਦਵਾਰਾਂ ਲਈ ਅਠਾਰਾਂ ਤੋਂ ਪੰਤਾਲੀ ਸਾਲ ਹੈ ਜੀ। ਜ਼ਰੂਰੀ ਸੂਚਨਾ, ਉਮੀਦਵਾਰਾਂ ਦੀ ਸੁਵਿਧਾ ਦੇ ਲਈ ਇਸ਼ਤਿਹਾਰ ਦੀ ਕਾਪੀ ਬਾਲ ਵਿਕਾਸ ਪ੍ਰੋਜੈਕਟਰਾਂ ਦੇ ਅਫਸਰਾਂ ਦੇ ਦਫ਼ਤਰ ਵਿੱਚ ਨੋਟਿਸ ਬੋਰਡ ਤੇ ਲਗਾਈ ਗਈ ਹੈ। ਦੋਸਤੋ ਯੋਗਤਾ ਸ਼ਰਤਾਂ ਸੰਬੰਧੀ ਵਧੇਰੀ ਜਾਣਕਾਰੀ ਲਈ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਵਿੱਚ ਜਾ ਕੇ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ ਇਹ ਪੋਸਟਾਂ ਨੇ ਜੀ ਅਹਿਮਦਗੜ੍ਹ, ਮਲੇਰਕੋਟਲਾ, ਅਨੰਦਾਨਾ, ਸੰਗਰੂਰ, ਧੂਰੀ, ਲਹਿਰਗਾਗਾ, ਸੁਨਾਮ, ਸੁਨਾਮ ਟੂ, ਮਲੇਰਕੋਟਲਾ ਔਰ ਭਵਾਨੀਗੜ੍ਹ ਵਿੱਚ ਇਹ ਪੋਸਟਾਂ ਨੇ ਜੀ। ਇਹਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਪੜ੍ਹਨ ਦੋਸਤੋ ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਇੱਕ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।